ਸੋ ਔਖੀ ਘੜੀ ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਜੋ ਇਸ ਵੇਲੇ ਸਸਰਾਲੀ ਕਲੋਨੀ ਵਿੱਚ ਡੇਰਾ ਬਿਆਸ ਦੇ ਸੇਵਾਦਾਰ ਜੋ 1 ਨੰਬਰ ਸੈਂਟਰ ਤੋਂ ਪਹੁੰਚੇ ਨੇ। ਸੋ ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੋ ਇਸ ਵੇਲੇ ਪਿੰਡ ਦੇ ਸਸਰਾਲੀ ਕਲੋਨੀ ਜਿੱਥੋਂ ਪਹੁੰਚੇ ਨੇ। ਤੁਸੀਂ ਇੱਕ ਮਿਸਾਲ ਜੋ ਔਖੀ ਘੜੀ ਜਦੋਂ ਵੀ ਆਂਦੀ ਤਾਂ ਡੇਰਾ ਬਿਆਸ ਬਿਲਕੁਲ ਜਿਹੜਾ ਬਾਬਾ ਜੀ ਵੱਲੋਂ ਹੁਕਮ ਜਾਰੀ ਹੋ ਜਾਂਦਾ ਕਿ ਔਖੀ ਘੜੀ ਦੇ ਵਿੱਚ ਸੰਗਤ ਨਿਵਾਰੀ ਨੇ ਤਾਂ ਸੇਵਾਦਾਰ ਵੀਰ ਨੇ। ਸੋ ਗੱਲਬਾਤ ਵੀ ਵਿੱਚ ਤੁਸੀਂ ਦੇਖ ਸਕਦੇ ਹੋ ਪਿੰਡ ਸਸਰਾਲੀ ਤੋਂ ਲਾਈਵ ਆ Punjab news24 TV channel ਦੀ ਟੀਮ ਜੋ ਉੱਥੇ ਮੌਜੂਦ ਆ। ਸੋ ਡੇਰਾ ਬਿਆਸ ਅਕਸਰ ਕਿਤੇ ਵੀ ਕੋਈ ਭੀੜ ਪੈਂਦੀ ਹੈ ਤਾਂ ਸੇਵਾਦਾਰ ਉੱਥੇ ਪਹੁੰਚਦੇ ਨੇ, ਤਾਂ ਬਹੁਤ ਵਧੀਆ ਗੱਲ ਹੈ ਕਿ ਅੱਜ ਦੇਖ ਸਕਦੇ ਹੋ ਕਿ ਕਾਫੀ ਨੌਜਵਾਨ ਵੀਰ ਤੇ ਸਾਡੇ ਬਜ਼ੁਰਗ ਵੀ ਪਹੁੰਚੇ ਨੇ। ਤੋਂ ਪਹਿਲਾਂ ਤਾਂ ਰਾਧਾ ਸਵਾਮੀ ਜੀ।
ਰਾਧਾ ਸਵਾਮੀ ਜੀ।
ਸਰ, ਕੀ ਕਹਿਣਾ, ਬੜਾ ਵਧੀਆ ਲੱਗਿਆ ਦੇਖ ਕੇ ਕਿ ਜਿਹੜੀ ਇਸ ਵੇਲੇ ਸਸਰਾਲੀ ਕਲੋਨੀ ਦੀ ਭੀੜ ਪਈ ਹੈ ਤੇ ਸੇਵਾਦਾਰ ਦੇਖ ਲਓ ਕਿ ਵਾਕਈ ਕਿ ਕਹਿੰਦੇ ਕਿਸੇ ਤਰ੍ਹਾਂ ਦਾ ਕੋਈ ਲਾਲਚ ਦੇ ਨਾਲ ਨਹੀਂ ਇੱਥੇ ਪਹੁੰਚੇ ਤੇ ਸੇਵਾ ਨਿਭਾ ਰਹੇ ਨੇ।
ਸੇਵਾ ਭਾਵਨਾ ਜੀ, ਗੁਰੂ ਦੀ ਕਿਰਪਾ ਦੇ ਨਾਲ ਸਭ ਕੁਝ ਹੋਈ ਜਾਂਦਾ। ਹਾਂਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਜੋ ਮਨ ਲਾ ਕੇ ਸੇਵਾ ਕਰੋ, ਜੋ ਕਿ ਔਖੀ ਘੜੀ ਦੇ ਵਿੱਚ ਆਪਾਂ ਕੰਮ ਆ ਸਕੀਏ ਕਿਸੇ, ਤੇ ਇਹੀ ਹੈ ਸਾਰੇ ਇਕੱਠੇ।
ਜੀ, ਕਿਹੜੇ ਸੈਂਟਰ ਤੋਂ ਆਏ ਤੁਸੀਂ?
ਅਸੀਂ 7 ਨੰਬਰ ਸੈਂਟਰ ਵੀ ਹੈ, 1 ਨੰਬਰ ਸੈਂਟਰ ਵੀ ਹੈ, 8 ਵੀ ਹੈ, ਸਾਰੇ ਸੈਂਟਰ ਹੈ।
ਜੀ। ਅੱਛਾ।
ਕਮ ਸੇ ਕਮ 20 20 30 30 ਬੰਦੇ ਹਰੇਕ ਸੈਂਟਰ ਤੋਂ ਹੈ।
ਤੇ ਇਹ ਜਿਹੜੀ ਸੇਵਾ ਜਿਹੜੀ ਨਿਭਾਈ ਗਈ ਜਾ ਰਹੀ ਉੱਪਰੋਂ ਡੇਰੇ ਵੱਲੋਂ ਹੁਕਮ ਜਾਰੀ ਹੋਇਆ ਜੀ?
ਹਾਂਜੀ ਹਾਂਜੀ, ਸਾਡੇ ਸੈਂਟਰ ਸੈਕਟਰੀ ਸਾਹਿਬ ਨੇ ਭੇਜਿਆ ਜੀ।
ਠੀਕ ਹੈ ਜੀ। ਤੇ ਕੀ ਹੋਰ ਵੀ ਬੜੀ ਐਨਜੀਓ ਆ ਰਹੀਆਂ ਨੇ ਤੇ ਬਾਰੇ ਡੇਰਾ ਬਿਆਸ ਵੀ ਦੇਖ ਰਹੀ, ਵਧੀਆ ਖੁਸ਼ੀ ਲੱਗੀ ਜਿਹੜੀ ਔਖੀ ਘੜੀ ਦੇ ਵਿੱਚ ਖੜੇ ਨੇ, ਕਿਉਂਕਿ ਬਾਬਾ ਜੀ ਵੀ ਕਹਿੰਦੇ ਸੇਵਾ ਜਿਹੜੀ ਹੈ ਬਿਆਸ ਆ ਕੇ ਵੀ ਸੇਵਾ ਨਹੀਂ, ਜਿੱਥੇ ਜ਼ਰੂਰਤ ਆ ਉੱਥੇ ਵੀ ਸੇਵਾ ਕਰੋ।
ਉੱਥੇ ਸੇਵਾ, ਬਿਲਕੁਲ ਜੀ, ਮੌਕੇ ਸਿਰ ਸੇਵਾ ਕਰੋ ਜਿੱਥੇ ਲੋੜ ਆ।
ਜੀ।
ਤੇ
ਹਾਂਜੀ ਭਾਈ, ਰਾਧਾ ਸਵਾਮੀ ਜੀ, ਕੀ ਕਹਿਣਾ ਚਾਹੋਗੇ?
ਮੈਂ ਇਹਨਾਂ ਨਾਲ ਹੀ ਹਾਂ ਜੀ, ਜੋ ਕੁਝ ਕਹਿਣਗੇ ਠੀਕ ਹੈ ਜੀ, ਬਸ ਜੀ।
ਹਾਂ, ਬਾਬਾ ਜੀ ਦਾ ਹੁਕਮ ਹੈ।
ਹਾਂਜੀ ਹਾਂਜੀ।
ਸੋ ਬਹੁਤ ਵਧੀਆ ਲੱਗਿਆ। ਤਾਂ ਕਮੈਂਟ ਦੇ ਵਿੱਚ ਰਾਧਾ ਸਵਾਮੀ ਵੀ ਜ਼ਰੂਰ ਲਿਖੋ, ਕਿਉਂਕਿ Punjab news24 TV channel ਡੇਰੇ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਅਸੀਂ ਵੀ ਡੇਰੇ ਨਾਲ ਜੁੜੇ ਹੋਏ ਹਾਂ। ਸੋ ਇਸ ਵੇਲੇ ਬਹੁਤ ਵਧੀਆ ਲੱਗੀ, ਇੱਕ ਮਿਸਾਲ ਕਾਇਮ ਕੀਤੀ ਤੇ ਗੱਲ ਕਰਾਂਗੇ। ਦੇਖੋ ਤੁਸੀਂ ਉਮਰ ਦੇਖ ਸਕਦੇ ਹੋ ਉਹਨਾਂ ਦੀ ਕਿ ਜਿਹੜੀ ਇਸ ਵੇਲੇ ਬਾਈ ਰਾਧਾ ਸਵਾਮੀ ਜੀ
ਰਾਸਮ।
ਦੇਖ ਰਹੇ ਹੋ ਕਿ ਕੋਈ ਗੱਲ ਨਹੀਂ, ਦੇਖ ਲਓ ਨਾਲ ਦੇ ਨਾਲ ਸੇਵਾ ਵੀ ਕਰ ਰਹੇ ਨੇ, ਨਾਲ ਆ ਵੀ ਸੇਵਾ ਕਰ ਰਹੇ ਨੇ। ਇਹ ਵਾਕਈ ਕਿਉਂਕਿ ਜਦੋਂ ਬਿਆਸ ਜਾਈਦਾ ਤਾਂ ਵਾਕਈ ਸਭ ਤੋਂ ਪਹਿਲਾਂ ਸੇਵਾ ਜ਼ਰੂਰ ਇਹੀ ਮਿਲਦੀ ਜ਼ਿਆਦਾ। ਕੀ ਕਹਿਣਾ ਚਾਹੋਗੇ?
बहुत बढ़िया है, सेवा मालिक की दया से सेवा मिली है, ये सेवा को निभाना चाहते हैं प्यार ਨਾਲ।
ਖੁਸ਼ੀ ਹੋ ਰਹੀ ਸੇਵਾ ਕਰਦੇ ਹੈਂ? ਵਾਕਈ ਚਿਹਰੇ ਨੂਰ ਹੈ ਸੇਵਾ ਕਰ ਰਹੇ। ਸੋ ਤਸਵੀਰਾਂ ਨੇ ਲਾਈਵ ਦਿਖਾ ਰਹੇ ਪੰਜਾਬ ਨੂੰ ਤੋਂ। ਸੋ ਜਲਦ ਹਾਜ਼ਰ ਹੋਵਾਂਗੇ ਨਵੀਂ ਅਪਡੇਟ ਦੇ ਨਾਲ, ਤਾਂ ਤੁਸੀਂ ਜੁੜੇ ਰਹੋ Punjab news24 TV channel. ਧੰਨਵਾਦ ਜੀ, ਸ਼ੁਕਰੀਆ।